ਫਿਲੌਰ ਨੂੰ ਪਹੁੰਚ ਜਾਂਗੇ।
ਲਓ ਜੀ, ਅਸੀਂ ਆਏ ਹਾਂ ਨਵੇਂ ਰਸਤੇ ਰਾਹੀਂ। ਪੂਰੀ ਰੌਣਕ ਲੱਗੀ ਹੋਈ ਹੈ। ਨਿਕ ਬੇਕਰਸ ਉਹ ਨੇ ਅਵਤਾਰ, ਨਿਕ ਬੇਕਰ ਜਿਹੜਾ ਪਟਿਆਲੇ ਨੇ। ਫਿਲਮੀ ਸਿਟੀ ਜਿਹੀ ਲੱਗਦੀ ਆ। ਕ੍ਰਿਸਮਸ ਦਾ ਟਰੀ ਬਣਿਆ, ਬੜੀਆਂ ਕੁੜੀਆਂ ਖੜੀਆਂ ਫੋਟੋਆਂ ਖਿਚਾ ਰਹੀਆਂ ਨੇ, ਹਨਾ?
ਸਾਨੂੰ ਸ਼ੌਕ ਹੀ ਨਹੀਂ ਹੈਗਾ।
ਉਹ ਆ ਗਿਆ ਮੈਕਡੀ ਆ ਗਿਆ, ਮੈਕਡੋਨਲਡ। ਕਿੱਥੇ ਟਿਮ ਹੋਰਟਨਸ?
ਟਿਮ ਹੋਰਟਨ ਖੁੱਲਿਆ ਨਹੀਂ ਹੈਗਾ ਜੇ, ਅੰਦਰ ਨਾ ਹੋਵੇ ਕਿਤੇ।
ਕਿਹੜੇ ਰੋਡ ਆ ਗਏ ਆਪਾਂ? ਨਵੇਂ ਹੀ ਰੋਡ ਆ ਗਏ, ਨਵੇਂ ਹੀ ਰੋਡ। ਤੇ ਲਓ ਜੀ, ਆਪਾਂ ਜਲੰਧਰ ਵਾਲੇ ਰੋਡ ਤੇ ਚੜ੍ਹੇ ਆ ਤੇ ਇਸ ਰੋਡ ਤੇ ਧੁੱਪ ਨਿਕਲੀ ਹੋਈ ਹੈ। ਇਸ ਰੋਡ ਤੇ ਨਹੀਂ, ਇਸ ਮਤਲਬ ਇੱਥੇ ਧੁੱਪ ਨਿਕਲੀ ਹੋਈ ਹੈ ਜਲੰਧਰ। ਤੇ ਅੱਗੇ ਆ ਗਿਆ ਟੋਲ ਪਲਾਜ਼ਾ ਤੇ ਰੋਡ ਕਾਫੀ ਖੁੱਲਾ ਹੈ। ਤੇ ਕਹਿੰਦੇ ਨਾ ਮੰਜ਼ਿਲ ਤਾਂ ਮਿਲ ਹੀ ਜਾਂਦੀ ਹੈ ਨਾ ਬੰਦੇ ਨੂੰ, ਤੇ ਸਫ਼ਰ ਨੂੰ ਇੰਜੋਏ ਕਰਨਾ ਚਾਹੀਦਾ। ਤੇ ਮੈਂ ਵੀ ਅਵਤਾਰ ਨੂੰ ਕਿਹਾ ਕਿ ਬਾਹਲੀ ਕਾਹਲੀ ਨਾ ਕਰੋ, ਆਪਾਂ ਸਫ਼ਰ ਇੰਜੋਏ ਕਰਦੇ ਚੱਲਦੇ ਹਾਂ ਹੌਲੀ ਹੌਲੀ, ਹਨਾ? ਮੰਜ਼ਿਲ ਤੇ ਤਾਂ ਪਹੁੰਚ ਹੀ ਜਾਣਾ ਇੱਕ ਨਾ ਕਿਸੇ ਟਾਈਮ ਨੂੰ ਤਾਂ।
ਸਹੀ ਗੱਲ ਹੈ।
ਤੇ ਰਾਹ 'ਚ ਆਪਾਂ ਰੁਕੇ ਸੀ, ਜਿਵੇਂ ਤੁਸੀਂ ਵਲੌਗ ਦੇ ਵਿੱਚ ਦੇਖਿਆ, ਸਾਡੇ ਸਬਸਕ੍ਰਾਈਬਰ ਸੀ, ਉਹ ਬਹੁਤ ਹੀ ਪਿਆਰੇ, ਬੜਾ ਪਿਆਰ ਕਰਦੇ ਨੇ। ਤੇ ਅਸੀਂ ਅੱਧਾ ਪੌਣਾ ਘੰਟਾ ਉੱਥੇ ਰੁਕੇ, ਚਾਹ ਚੂ ਪੀ ਕੇ, ਤੇ ਬੜਾ ਵਧੀਆ ਲੱਗਿਆ। ਤੇ ਹੁਣ ਅਸੀਂ ਚੱਲ ਪਏ ਹਾਂ ਅੱਗੇ ਨੂੰ। ਤੇ ਹੁਣ ਅਸੀਂ ਜਲੰਧਰ, ਇੱਕ ਸਾਡਾ ਹੋਰ ਭਰਾ ਹੈ, ਅਸੀਂ ਉਹਨੂੰ ਮਿਲਣਾ। ਤੇ ਬਣੇ ਰਹੋ ਵਲੌਗ ਦੇ ਵਿੱਚ। ਤੇ ਜੇ ਵਲੌਗ ਚੰਗਾ ਲੱਗ ਰਿਹਾ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਖੁੱਲਿਆ ਹੈ।
ਇਹ ਬੰਦ ਲੱਗਦਾ ਮੈਨੂੰ, ਉਹ ਤੇਰੀ ਧੱਕਾ ਕਰ ਗਿਆ ਧੱਕਾ।
ਸੋਚੀ ਜਾਂਦਾ।
ਬਸ ਆਪਾਂ ਨੂੰ ਯਾਰ ਚਲਾਉਣੀ ਨਹੀਂ ਆਉਂਦੀ ਗੱਲ।
ਚਲੋ ਜੀ, ਆ ਗਿਆ ਟੋਲ ਪਲਾਜ਼ਾ। ਇੱਧਰ ਆਪਾਂ ਫਿਰ ਟੋਲ ਪਲਾਜ਼ਾ ਕਟਾਉਂਦੇ ਆ, ਫਿਰ ਅੱਗੇ ਲੰਘਦੇ ਆ। ਇੱਕ ਪਹਿਲਾਂ ਆਇਆ ਸੀ, ਇੱਕ ਆ ਆਇਆ, ਥੋੜੇ ਦੂਰ ਹੀ ਆ ਆਇਆ।
ਲਓ ਵੀ ਆਪਾਂ ਆ ਗਏ ਸਤਲੁਜ ਦਰਿਆ ਤੇ, ਤੇ ਅਸੀਂ ਮਤਲਬ ਕਿ ਲੁਧਿਆਣਾ ਕ੍ਰਾਸ ਕਰ ਗਏ ਆ ਤੇ ਜੇ ਉਸ ਤੋਂ ਬਾਅਦ ਆਪਾਂ ਜਲੰਧਰ ਨੂੰ ਹੋ ਰਹੇ ਹਾਂ।
ਜਲੰਧਰ ਆਉਂਦਾ।
ਫਿਲੌਰ ਆਪਾਂ ਹੁਣੀ ਐਂਟਰ ਹੋ ਜਾਂਗੇ ਜੈਸੇ ਹੀ ਆਪਾਂ ਇਹ ਸਤਲੁਜ ਦਰਿਆ ਕ੍ਰਾਸ ਕਰਾਂਗੇ। ਤੇ ਅਸੀਂ ਵਾਇਆ ਉਧਰੋਂ ਘੁੰਮ ਕੇ ਆਏ ਹਾਂ, ਉਧਰੋਂ ਬਾਈਪਾਸ ਹੋ ਕੇ ਆਏ ਹਾਂ ਆਪਣਾ ਫਿਰੋਜ਼ਪੁਰ ਰੋਡ ਤੋਂ ਨਾ, ਆਪਣੇ ਅੰਦਰੋਂ ਜਾ ਜੂ ਕੇ।
ਅਸੀਂ
ਇਹ ਨਵਾਂ ਐਕਸਪੀਰੀਅੰਸ ਸੀਗਾ ਸਾਡੇ, ਦੋ ਵਾਰ ਟੋਲ ਪਲਾਜ਼ੇ ਕੱਟੇ ਗਏ।
ਇਹ ਤਾਂ ਕਿੰਨੇ ਦਾ ਕੱਟਿਆ ਗਿਆ? ਪਹਿਲਾਂ ਕਿੰਨੇ ਦਾ ਕੱਟਿਆ ਗਿਆ?
ਉਹ ਕੁਲਵਿੰਦਰ ਕੋਲ ਹੀ ਮੈਸੇਜ ਗਿਆ ਹੋਣਾ।
ਅੱਛਾ, ਕੁਲਵਿੰਦਰ ਨੂੰ ਪੁੱਛ ਕਿੰਨੇ ਕਿੰਨੇ ਦੇ ਕੱਟੇ ਗਏ। ਤੇ ਦਮਨ ਨੂੰ ਅਸੀਂ ਦੱਸਣ ਡਿਆ, ਦਮਨ ਇਹ ਆ ਗਿਆ ਸਤਲੁਜ ਦਰਿਆ, ਤੇ ਦਮਨ ਕਹਿੰਦੀ ਮੈਨੂੰ ਪਤਾ ਹੈ। ਦਮਨ ਕਹਿੰਦੀ ਜਦੋਂ ਅਸੀਂ ਜੰਮੂ ਜਾਂਦੇ ਹੁੰਦੇ ਹਾਂ ਨਾ, ਉਦੋਂ ਮੈਨੂੰ ਪਤਾ। ਬੱਚੇ ਉਹ ਬਿਆਸ ਦਰਿਆ ਏ,
ਉਹ ਸਾਹਮਣੇ ਟ੍ਰੇਨ ਜਾ ਰਹੀ ਹੈ, ਆਪਾਂ ਟ੍ਰੇਨ ਰਾਹੀਂ ਗਏ ਹੋਵਾਂਗੇ।
ਇੱਕ ਬਿਆਸ ਦਰਿਆ ਆਊਗਾ ਅੱਗੇ।
ਅਰੇ ਨਹੀਂ ਨਹੀਂ, ਜਦੋਂ ਆਪਾਂ ਜੰਮੂ ਤੋਂ ਕਈ ਵਾਰ ਜਾਂਦੇ ਹੁੰਦੇ ਸੀ।
ਹਾਂ,
ਹਾਂ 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 ਹਾਂ
ਉਹ ਪੁੱਤ ਪਿੱਛੇ ਰਹਿ ਗਿਆ।
ਉਹ
ਹਾਂ, ਕੁੜੀ ਸਹੀ ਕਹਿ ਰਹੀ ਆ, ਆਪਾਂ ਟ੍ਰੇਨ ਰਾਹੀਂ ਜਾਂਦੇ ਸੀਗੇ, ਉਹ ਤਾਂ ਇਹਨੂੰ ਪਤਾ।
ਹਾਂ ਹਾਂ, ਟ੍ਰੇਨ ਰਾਹੀਂ ਆਉਂਦੇ ਸੀ ਨਾ ਇਹ ਦਰਿਆ, ਦਮਨ ਨੂੰ ਪਤਾ ਜੇ, ਦੇਖ ਲਓ ਸਾਰਾ ਹੈ। ਅੱਗੇ ਤਾਂ ਟ੍ਰੈਫਿਕ ਹੀ ਬੜਾ।
ਉਹੀ ਕਹਦੇ ਨੇ ਪਤਾ ਹੈ ਮੈਨੂੰ। ਕੀ ਪਤਾ ਹੈ?
ਤੁਹਾਨੂੰ ਕੀ ਹੋ ਰਿਹਾ ਬੱਚੇ?
ਯਾਰ ਤੂੰ ਜਾ ਮੰਮਾ ਰਹਿਣ ਦੋ, ਦੀਦੀ ਸਿਆਣੀ ਆ ਬਸ।
ਆ ਲੋ ਦੇ ਲੋ, ਲੜਾਈ ਹੋ ਗਈ ਹੈ। ਤੇ ਅੱਗੇ ਤਾਂ ਟ੍ਰੈਫਿਕ ਹੀ ਬੜਾ। ਆਪਾਂ ਕਪੂਰਥਲਾ ਲੰਘਾਂਗੇ?
ਨਹੀਂ,
ਹਾਂ, ਨਹੀਂ ਨਹੀਂ, ਕਪੂਰਥਲਾ ਉਧਰ ਸੀਗਾ ਜਿੱਧਰ ਮੋਗੇ ਵਾਲੀ ਸਾਈਡ ਤੋਂ ਆਉਣਾ ਸੀ।
ਕਪੂਰਥਲੇ ਵੀ ਆਪਣੇ ਸਬਸਕ੍ਰਾਈਬਰ ਨੇ। ਅੱਛਾ, ਕਪੂਰਥਲਾ ਲੰਘ ਕੇ ਗਏ, ਠੀਕ ਹੈ ਠੀਕ ਹੈ। ਚਲੋ ਅੱਜ ਤਾਂ ਆਪਣੇ ਜਿਹੜੇ ਸਬਸਕ੍ਰਾਈਬਰ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ, ਉਧਰ ਹੀ ਸਾਈਡ ਆ ਰਹੇ ਹਾਂ ਅਸੀਂ।
ਅਸੀਂ ਪਹੁੰਚ ਗਏ ਹਾਂ Lovely professional university.
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ।
ਅਸੀਂ ਪਹੁੰਚ ਗਏ ਹਾਂ ਯੂਨੀਵਰਸਿਟੀ ਦੇ ਕੋਲ, LPU university.
LPU।
ਉਹਦਾ ਇੱਕ ਗਾਣਾ ਵੀ ਆਇਆ ਸੀ ਨਾ, ਉਹਦਾ ਨਾਂ ਹੀ ਭੁੱਲ ਗਈ ਕਿ ਸਿੰਗਰ ਦਾ, ਪੜ੍ਹਦੀ ਰਵਿੰਦਰ ਗਰੇਵਾਲ ਦਾ।
ਨੀ ਮੈਂ ਲਵਲੀ ਜੀ ਲਵਲੀ ਚ ਪੜ੍ਹਦੀ, ਉਹ ਪੀਯੂ ਚ ਜੱਟ ਪੜ੍ਹਦਾ।
ਹਾਂਜੀ, ਰਵਿੰਦਰ ਗਰੇਵਾਲ ਦਾ ਗਾਣਾ ਆਇਆ ਸੀ, ਮੈਂ ਲਵਲੀ ਜੀ ਲਵਲੀ ਚ ਪੜ੍ਹਦੀ।
ਯਾਰ ਹੱਦ ਕਰਦਾ ਬੰਦਾ ਯਾਰ ਲੈ।
ਕਿ ਸਾਈਡ ਹੀ ਨਹੀਂ ਤੇਰਾ, ਹਾਰਨ ਮਾਰੋ ਨਾ ਤਾਂ ਹੀ ਅਗਲਾ ਸਾਈਡ ਦੇਵੇਗਾ, ਉਹ ਤਾਂ ਮਜ਼ੇ ਨਾਲ ਜਾ ਰਿਹਾ।
ਮਾਰੀ ਮੈਂ ਪਤਾ ਸਕੂਟਰੀ ਤੇ ਹਾਰਨ ਮਾਰਦੀ ਆਨੀ ਆ, ਮਾਰਦੀ ਆਨੀ।
ਭਜਾਈ ਨਾ, ਆ ਦੇਖ ਭਜਾਈ ਨਾ ਗੱਡੀ ਹੁਣ, ਆ ਦੇਖ ਲਓ ਅਵਤਾਰ ਦੇ ਕੰਮ। ਕਹਿੰਦਾ ਬੰਦਾ ਸਾਈਡ ਨਹੀਂ ਦੇ ਰਿਹਾ, ਅਵਤਾਰ ਦੀ ਆਦਤ ਹੈ, ਅਵਤਾਰ ਹਾਰਨ ਨਹੀਂ ਮਾਰਦੇ ਬਿਲਕੁਲ ਵੀ, ਕਿ ਮੈਂ ਕਿਸੇ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦਾ।
ਪਾਪਾ ਨੋਇਜ਼ ਪੋਲਿਊਸ਼ਨ ਕ੍ਰੀਏਟ ਨਹੀਂ ਕਰਨਾ ਚਾਹੁੰਦੇ।
ਨਹੀਂ ਨਹੀਂ ਅਵਤਾਰ ਨਾ ਉਧਰ ਫੋਰਨ ਤੇ ਇਹਨਾਂ ਦਾ ਮਤਲਬ ਉਧਰ ਦੇ ਰੂਲ ਜਿਹੜੇ ਤੁਹਾਨੂੰ ਪਤਾ ਹੀ ਹੈ ਕਿ ਉਧਰ ਹਾਰਨ ਨਹੀਂ ਮਾਰਦੇ, ਤੇ ਉਹ ਰੂਲ ਨੂੰ ਫੋਲੋ ਕਰਦੇ ਨੇ ਕਿ ਮੈਂ ਹਾਰਨ ਨਹੀਂ ਮਾਰਦਾ, ਬੰਦਾ ਆਪੇ ਸਾਈਡ ਦੇ ਦੇ। ਪਰ ਇਹ ਤੁਹਾਨੂੰ ਪਤਾ ਹੈ ਇਹ ਆਪਣਾ ਇੰਡੀਆ ਭਈਆ,
ਡਰਾਈਵ ਥਰੂ ਵੀ ਹੈ ਸਟਾਰਬਕਸ।
ਹਾਂ
ਜਹਾਂ ਆਪਕੋ ਹਾਰਨ ਮਾਰਨਾ ਹੀ ਪੜੇਗਾ, ਠੀਕ ਹੈ?
ਜ਼ਰੂਰ ਜ਼ਰੂਰ।
ਜ਼ਰੂਰ ਨਾ। ਹੁਣ ਵੇਲੋ ਮੈਂ ਕਿਹਾ ਤੇ ਤਾਂ ਹਾਰਨ ਮਾਰਿਆ ਤੇ ਗੱਡੀ ਵਾਲੇ ਨੇ ਮਿੰਟ ਸਾਈਡ ਦੇਤੀ। ਜਦੋਂ ਆਪਾਂ ਹਾਰਨ ਹੀ ਨਹੀਂ ਮਾਰਨਾ, ਗੱਡੀ ਵਾਲੇ ਨੂੰ ਕੀ ਪਤਾ ਕਿ ਪਿੱਛੇ ਕੀ ਹੋ ਰਿਹਾ ਕੀ ਨਹੀਂ।
ਉਹੀ ਗੱਲ ਹੋ ਗਈ, ਪਾਪਾ ਵੀ ਲਾਈਕ ਤੇਰੇ ਇਸ਼ਾਰਿਆਂ ਤੇ ਘੁੰਮੀ ਵਰਨਾ।
ਆ
ਆ ਦਮੂ ਨੇ ਕੀਤਾ ਨੈਲੇ ਤੇ ਦੈਲਾ ਹੈ ਦਮਨ,
ਗੱਲਾਂ ਯਾਰ ਤੁਹਾਨੂੰ ਗਾਣੇ ਜੇ ਟਾਈਮ ਤੇ ਔੜ ਜਾਂਦੇ, ਸਾਨੂੰ ਤਾਂ ਔੜਦੇ ਨਹੀਂ ਯਾਰ। ਹੈ
ਤੁਹਾਡੇ ਕੋਲ ਹਾਰਨ ਨਹੀਂ ਵੱਜਿਆ ਹੈਗਾ ਟਾਈਮ ਤੇ, ਤੇ ਗਾਣੇ ਕਿੱਥੋਂ ਆਉਣੇ ਤੁਹਾਨੂੰ? ਤੇ ਹਾਂਜੀ ਗਾਈਜ਼, ਅਸੀਂ ਜਲੰਧਰ ਪਹੁੰਚ ਚੁੱਕੇ ਆ ਤੇ ਬਸ ਪਹੁੰਚਣ ਵਾਲੇ ਆ, ਥੋੜੀ ਦੂਰੀ ਤੇ ਆ। ਤੇ ਜਲੰਧਰ ਵੀ ਆਪਾਂ ਆਪਣੇ ਭੈਣ ਭਰਾਵਾਂ ਨੂੰ ਮਿਲਣਾ ਤੇ ਉੱਥੇ ਵੀ ਥੋੜਾ ਟਾਈਮ ਰੁਕਾਂਗੇ ਆਪਾਂ। ਤੇ ਬਣੇ ਰਹੋ ਵਲੌਗ ਦੇ ਵਿੱਚ, ਇੰਜੋਏ ਕਰਦੇ ਰਹੋ ਵਲੌਗ। ਉਹਦਾ ਡਿਜ਼ਾਈਨ ਤਾਜ ਹੋਟਲ ਵਰਗਾ ਯਾਰ।
ਤਾਜ ਹੋਟਲ ਹੀ ਹੈ ਕਿ ਮੁੰਬਈ ਆ?
ਮੇਰੀ ਗੱਲ ਸੁਣ,
ਲੋ ਜੀ, ਅੱਜ ਜਲੰਧਰ ਛਾਉਣੀ ਪਹੁੰਚ ਗਏ ਆਪਾਂ।
ਆਹ ਦੇਖੋ ਯਾਰ, ਆਹ ਕਿੰਨਾ ਘੈਂਟ ਆ ਬ్రో।
ਆਪਾਂ ਬ్రో ਇਧਰੋਂ ਦੀ ਲੰਘ ਗਏ।
ਆਉਂਦੇ ਹੋ ਆ ਜਾਂਗੇ।
ਹਾਂ, ਆਉਂਦੇ ਹੋਏ ਆ ਜਾਂਗੇ।
ਆ ਇੰਨਾ ਘੱਟ ਹੋ ਰਿਹਾ ਯਾਰ, ਦੇਖੋ ਤੁਸੀਂ ਕਿੰਨਾ ਮਤਲਬ ਗੱਡੀਆਂ ਗੱਡੀਆਂ ਇੰਨੀ ਮੈਨੂੰ ਨਾ ਲੋਕ ਕਿਸੇ ਚੀਜ਼ ਨੂੰ ਛੱਡਦੇ ਨਹੀਂ।
ਇਹ ਹਵੇਲੀ ਤੋਂ ਥੋੜੇ ਇੱਧਰਲੇ ਪਾਸੇ ਆਓ, ਮੈਨੂੰ ਲੱਗਦਾ ਉੱਧਰ ਹਵੇਲੀ ਹੋਣੀ।
ਹਾਂ, ਇਹਦੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਯਾਰ, ਹਨਾ?
ਅੱਜ ਕੀ ਹੈ? ਸੰਡੇ ਹੈ? ਨਹੀਂ, ਫਰਾਈਡੇ ਅੱਜ।
ਫਰਾਈਡੇ ਆ। ਉਹਦੀ ਡਰਾਈਵਰ ਸਾਹਿਬ ਨੂੰ ਗਰਮੀ ਲੱਗ ਗਈ ਸੀ ਤੇ ਇਹਨਾਂ ਨੇ ਜੈਕਟ ਜੁਕਟ ਲਾਤੀ, ਗਰਮੀ ਬਾਹਲੀ ਮੰਨਦੇ ਨੇ ਇਹ।
ਗੱਡੀ ਯਾਰ ਬਾਹਲੀ ਉਹ ਨਿੱਕੀ ਜਿਹੀ ਹੈ ਇਹ,
ਓਹੋ, ਆਪਣੀ ਵਰਨਾ ਉਹ ਲਵਾਂਦੀ ਠੰਡ ਪੂਰੀ ਤਗੜੀ ਹਨਾ ਤਾਂ।
ਉਹ ਤਾਂ ਪਸੀਨੇ ਕਢਾ ਦਿੰਦੀ ਹੈ।
ਉਹ ਟਰੈਕਟਰ ਹੈ।
ਨਾ ਨਾ ਯਾਰ, ਇੰਨਾ ਸਾਥ ਦਿੱਤਾ, ਮਾੜੀ ਨਹੀਂ ਕਹਿਣਾ ਉਹਨੂੰ, ਮਾੜੀ ਨਹੀਂ ਕਹਿਣਾ। ਮੈਂ ਅੱਜ ਵੀ ਨਹੀਂ ਉਹਨੂੰ ਮਾੜੀ ਕਹਿੰਦੀ। ਗੱਲ ਕਰੋ, ਖਰਾਬ ਹੋ ਗਈ ਵਿਚਾਰੀ। ਆ ਸੀ ਹਵੇਲੀ ਆ ਗਈ ਸਾਹਮਣੇ, ਆ ਸੀ ਹਵੇਲੀ, ਹਵੇਲੀ ਥੱਲੇ ਰਹਿ ਗਈ।
ਹਵੇਲੀ ਥੱਲੇ ਰਹਿ ਗਈ ਹੈ ਨਾ।
ਉਹ ਮੈਂ ਬੋਰਡ ਦਿਖਾ ਰਹੀ ਆ, ਆ ਸੀ ਬੋਰਡ ਦਿਖ ਗਿਆ ਬਸ।
ਦਿਖਦੀ ਨਹੀਂ ਹੈਗੀ।
ਜਿਹੜੇ ਆਪਣੇ
ਕੌਣ ਜਲੰਧਰ ਵਾਲੇ?
ਜਲੰਧਰ ਵਾਲੇ ਭੈਣ ਭਰਾ, ਉਹਨਾਂ ਨੂੰ ਤਾਂ ਪਤਾ ਕਿਹੜੀ ਜਗ੍ਹਾ ਘੁੰਮਦੇ ਪਏ ਆ। ਚਲੋ ਜੀ, ਲੰਘ ਚੱਲੇ ਆਪਾਂ ਤੇ ਵਲੌਗ ਤੁਹਾਡੇ ਕੋਲ ਲੇਟ ਆਉਣੇ ਨੇ, ਕੋਈ ਗੱਲ ਨਹੀਂ, ਵਲੌਗ ਇੰਜੋਏ ਕਰਿਓ, ਨੈਕਸਟ ਟਾਈਮ ਸਹੀ ਹਨਾ। ਉਹ ਸਕੈਚਸ ਦਾ ਸ਼ੋਰੂਮ ਅਵਤਾਰ ਸਾਹਮਣੇ।
ਇਹ ਭਾਈ ਜਲੰਧਰ ਆ ਫਿਰ।
ਦੁਆਬੇ ਵਾਲਿਆਂ ਦਾ ਏਰੀਆ ਭਾਈ ਸਾਹਿਬ ਹਨਾ। ਹਾਂ, ਦੁਆਬੇ ਵਾਲਿਓ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ।
ਹਾਂ ਜਿਹੜਾ ਗੈਰੀ ਸੰਧੂ ਨੇ ਗਾਣਾ ਗਾਇਆ ਸੀਗਾ, ਚਾਰ ਜ਼ਿਲ੍ਹੇ ਪੈਂਦੇ ਨੇ ਦੁਆਬੇ ਦੇ ਵਿੱਚ, ਨਵਾਂ ਸ਼ਹਿਰ ਆਜ਼ਾਦੀ ਦੇ ਫਨਕਾਰਾਂ ਦਾ ਜ਼ਿਲ੍ਹਾ ਹੈ।
ਹਾਂ, ਜ਼ਿਲ੍ਹਾ ਹੈ ਸੀ।
ਅੱਗੇ।
ਹੈਂ?
ਅੱਗੇ, ਅੱਗੇ ਆਉਂਦਾ ਨਹੀਂ?
ਪੜ੍ਹ ਕੇ ਜਹਾਜ਼ਾਂ ਵਿੱਚ ਉੱਡ ਕੇ ਜਲੰਧਰੀਏ।
ਅੱਗੇ।
ਤੇ
ਸਾਡੇ ਯਾਦ ਕਰ ਲੈਂਦੇ।
ਕਪੂਰਥਲਾ ਨਵਾਬਾਂ ਤੇ ਐ ਜਾਂ ਕੁਛ ਸੀ।
ਹਾਂ।
ਚਲੋ ਆਪੇ ਜੋੜ ਜੂੜ ਲਿਓ ਗੰਢ ਤੋਂ।
ਕਪੂਰਥਲਾ ਕਹਿੰਦਾ ਸਰਦਾਰਾਂ ਦਾ ਜ਼ਿਲ੍ਹਾ ਹੈ।
ਨਵਾਬਾਂ ਤੇ ਸਰਦਾਰਾਂ ਦਾ ਜ਼ਿਲ੍ਹਾ।
ਹਾਂ, ਲਓ ਜੀ ਦੁਆਬੀਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਦੁਆਬੇ ਪਹੁੰਚ ਗਏ ਹਾਂ ਜੀ ਅਸੀਂ ਤੇ ਇਦੋਂ ਬਾਅਦ ਆਪਾਂ ਨੇ ਮਾਝੇ ਅੰਦਰ ਐਂਟਰ ਹੋ ਜਾਣਾ, ਫਿਰ ਮਾਝੇ ਵਾਲੇ ਮਝੈਲ ਆ ਜਾਣੇ ਨੇ, ਠੀਕ ਹੈ?
ਹਾਂ।
ਹਾਂ, ਅੱਜ ਮਾਝਾ, ਮਾਲਵਾ, ਦੁਆਬਾ ਮਿਕਸ ਚੱਲ ਹੋ ਗਿਆ ਜੀ ਸਾਰਾ।
ਬੋਲੀ ਜੀ ਸੇਮ ਹੈ ਦੁਆਬਾ ਮਾਝੇ ਦੀ, ਹਨਾ?
ਕਿ ਨਹੀਂ? ਜਿਹੜੀ ਬੋਲੀ ਨਾ ਮਾਝੇ ਮਾਲਵੇ ਦੀ ਸੇਮ ਹੈ, ਹਨਾ? ਮਾਝੇ ਤੇ ਉਹਦੀ ਦੁਆਬੇ ਦੀ।
ਮਤਲਬ ਸੇਮ ਹੀ ਲੱਗਦੀ ਹੈ, ਕੋਈ ਜ਼ਿਆਦਾ ਇੰਨਾ ਡਿਫਰੈਂਸ।
ਮਾਝੇ ਦੁਆਬੇ ਦੀ ਸੇਮ ਹੈ ਬੋਲੀ, ਮਾਲਵੇ ਦੀ ਦਾ ਬਿਲਕੁਲ ਡਿਫਰੈਂਟ ਹੈ। ਮਾਲਵੇ ਦੀ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਚੇਂਜਸ ਨੇ, ਇੰਨੇ ਕਿੰਨੇ ਚੇਂਜਸ ਨੇ?
ਲੈ ਯਾਰ, ਅਸੀਂ ਤੁਰ ਜਾ ਕਹਿੰਦੇ ਆ, ਤੁਸੀਂ ਵਗ ਜਾ ਕਹਿੰਦੇ ਹੋ।
ਹੋਰ।
ਉਹ ਮਾੜੇ ਮਾੜੇ ਡਿਫਰੈਂਸ ਨੇ, ਜ਼ਿਆਦਾ ਨਹੀਂ ਹੈਗੇ।
ਨਾ, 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 ਮੈਨੂੰ ਤਾਂ
ਦੁਆਬੇ ਦਾ ਥੋੜਾ ਜਿਹਾ ਸਾਡਾ ਬਿਲ ਚ ਮਿਲਦਾ ਜੁਲਦਾ ਜਿਹਾ ਹੈ।
ਦੁਆਬੇ ਦੇ ਹੁਣ ਆਪਾਂ ਜੋ ਆ ਗਏ ਇੱਧਰ ਤਾਂ।
ਉਹ ਦੁਆਬੇ ਵਾਲੇ ਸੈਂਟਰ 'ਚ ਰਹਿ ਗਏ ਨਾ, ਉਹ ਤਾਂ ਕਰਕੇ ਫਿਰ ਉਹ ਮਿਕਸ ਹੀ ਹੋ ਜਾਂਦਾ ਸਾਰਾ ਕੰਮ ਨਾ, ਉਧਰਲਾ ਹਲਕਾ ਜਿਹਾ ਟੱਚ, ਉਧਰਲਾ ਹਲਕਾ ਜਿਹਾ ਟੱਚ ਮਾਲਵੇ ਵਾਲਾ।
ਨਹੀਂ, ਮੈਂ ਕੋਈ ਮਾੜਾ ਨਹੀਂ ਕਿਹਾ, ਮੈਂ ਮਾਲਵੇ ਦਾ ਤੇ ਮਾਝੇ ਦੀ ਤੇ ਦੁਆਬੇ ਦੀ ਬੋਲੀ ਦਾ ਬਹੁਤ ਫਰਕ ਹੈ। ਮਾਲਵੇ ਦਾ ਤੇ ਬਹੁਤ ਫਰਕ ਹੈ ਤੇ ਦੁਆਬਾ ਤੇ ਮਾਝਾ ਮਿਕਸ ਆ।
ਜਾਂਦਾ ਤੀ। ਜਾਂਦਾ ਤੀ ਤੁਸੀਂ ਬੋਲਦੇ ਹੋ, ਜਾਣ ਡਿਆ ਸੀ।
ਜਾਂਦਾ ਪਿਆ ਸੀ ਜਾਂ ਜਾਣ ਲੱਗਾ ਸੀ ਜਾਂ ਜਾਣ ਡਿਆ ਸੀ ਤੇ
ਆਖਣ ਡਿਆ।
ਹੋਣ ਨਹੀਂ ਡਿਆ।
ਕੀ ਕਰਨ ਡਿਆ?
ਮੈਂ ਕੰਡਿਆ ਪਿਆ ਸੀ।
ਉਹ ਗਾੜੀ ਗਾੜੀ ਹੋ ਜਾ।
ਗਾੜੀ ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਅੱਗੇ ਅੱਗੇ ਹੋ ਜਾ, ਤੁਸੀਂ ਕਹਿੰਦੇ ਹੋ।
ਅਸੀਂ ਥੋੜੀ ਕਹਿੰਦੇ।
ਗਾਂਹ ਹੋ ਜਾ।
ਅਸੀਂ ਤਾਂ ਕਹਿੰਦੇ ਗਾਂਹ ਹੋ ਜਾ।
ਗਾਂਹ ਹੋ ਜਾ।
ਮਾਸੀ ਦੀ ਆਈ ਨਹੀਂ ਬਣੀ ਸੀ ਇੱਕ ਦਿਨ।
ਹਾਂ, ਉਹੀ ਹੈ ਨਾ, ਫਿਰ ਬਾਅਦ ਚ ਪਤਾ ਵੀ ਨਹੀਂ ਲੱਗਣਾ।
ਤੁਹਾਡਾ ਤਾਂ ਹੈਗਾ, ਪਾਪਾ ਦਾ ਕਿੱਥੇ ਆ ਚਾਰਜਰ?
ਆ ਕੀ ਕਹਿੰਦੇ ਨੇ ਅਵਤਾਰ ਇਹਨਾਂ ਨੂੰ? ਕੀ ਕਹਿੰਦੇ ਨੇ ਅਵਤਾਰ ਇਹਨਾਂ ਨੂੰ?
ਇਹ ਕਹਿੰਦੇ ਸੈਂਟਰ ਆਫ ਐਕਸੀਲੈਂਸ।
ਅੱਛਾ, ਇਹ ਵੀਡੀਓ 'ਚ ਦੇਖਿਆ ਸੀ ਮੈਂ ਵੀ।
ਇਹ 'ਚ ਕੀ ਹੈ ਇਹ 'ਚ?
ਇਹ ਚ ਪੁੱਤ ਆਪਣੇ ਇਤਿਹਾਸ ਬਾਰੇ ਦੱਸਿਆ ਹੋਣਾ ਸ਼ਾਇਦ।
ਅੱਛਾ।
ਹਾਂ, ਮੈਂ ਵੀ ਇਹੀ ਸੁਣਿਆ।
ਕਦੇ ਗਏ ਨਹੀਂ ਨਾ ਆਪਾਂ। ਕਦੇ ਵੀ ਨਹੀਂ, ਟਾਈਮ ਹੀ ਨਹੀਂ ਲੱਗਦਾ, ਬਸ ਭੱਜੇ ਭਜਾਏ ਆਈਦਾ, ਭੱਜੇ ਭਜਾਏ ਚਲੇ ਜਾਈਦਾ। ਕਿ ਨਹੀਂ?
ਸਹੀ ਹੈ। ਟਾਈਮ ਤਾਂ ਅੱਜ ਕੱਢਿਆ ਇੱਕ ਸਾਲ ਬਾਅਦ, ਡੇਢ ਸਾਲ ਬਾਅਦ।
ਡੇਢ ਸਾਲ ਬਾਅਦ ਅਸੀਂ ਚੱਲੇ ਆਂ ਜੀ ਪੇਕੇ। ਮੈਂ ਆਪਣੇ ਪੇਕੇ ਡੇਢ ਸਾਲ ਬਾਅਦ ਚੱਲੀ ਆਂ।
ਰਾਜੇ ਦੇ ਟਾਈਮ ਤੇ ਇੱਕ ਵਾਰ ਜ਼ਰੂਰ ਆਇਆ ਸੀ, ਉਹ ਵੀ ਬੱਸ ਤੇ, ਬੱਸ ਸਵੇਰੇ ਗਿਆ, ਸ਼ਾਮ ਨੂੰ ਵਾਪਸ। ਚੱਲ।
ਹਾਂ, ਬਸ। ਚਲੋ ਜੀ, ਇੱਧਰ ਆਪਾਂ ਪਹੁੰਚ ਗਏ ਬਿਆਸ ਦਰਿਆ ਤੇ, ਤੇ ਟਾਈਮ ਹੋ ਗਿਆ 4:45 ਵਜੇ ਦਾ। 4:45 ਸਵੇਰ ਦੇ, ਅਸੀਂ 10:30 ਵਜੇ ਦੇ ਚੱਲੇ ਆਂ। ਤੁਹਾਨੂੰ ਪਤਾ ਲੁਧਿਆਣੇ ਥੋੜਾ ਚਿਰ ਰੁਕੇ ਹਾਂ ਤੇ ਇੱਧਰ ਸਨਸੈਟ ਹੋ ਰਿਹਾ। ਇੱਧਰ ਤਾਂ ਧੁੱਪਾਂ ਨਿਕਲੀਆਂ, ਆਪਣੇ ਵੱਲ ਧੁੱਪ ਨਹੀਂ ਨਿਕਲੀ।
ਲੋ ਵੀ ਐਂਟਰ ਹੋਣ ਲੱਗੇ ਮਾਝੇ 'ਚ।
ਹਾਂ।
ਹੋ ਗਏ।
ਮਾਝੇ 'ਚ ਐਂਟਰ ਹੋ ਗਏ ਜੀ ਅਸੀਂ।
ਇਹ ਹੱਦ ਪਾਰ ਹੋ ਜੂਗੀ ਨਾ ਜਦੋਂ, ਮਾਝੇ ਚ ਐਂਟਰ ਹੋ ਜਾਗੇ।
ਹਾਂ। ਕੀ ਸਿਮਰਨ?
ਆਹ ਵਾਲੀ ਬਿਆਸ ਦਰਿਆ ਪਾਰ ਹੋ ਜੂਗਾ, ਕਹਿੰਦੇ ਮਾਝੇ ਚ ਐਂਟਰ ਹੋ ਜੂਗਾ।
ਲਓ ਜੀ, ਮਾਝੇ ਵਾਲੇ ਹੁਣ ਇਸ ਟਾਈਮ ਇੱਥੇ ਸਾਡਾ ਜ਼ੋਰ ਹੈ ਜੀ। ਮਾਝੇ ਵਾਲਿਆਂ ਹੋ ਗਏ ਜੀ, ਵਧਾਈਆਂ ਜੀ।
ਹੋ ਗਏ।
ਗਏ ਆ ਤੇ ਅਸੀਂ ਜਾਣ ਲੱਗੇ ਆ ਹੁਣ ਘਰ।
ਹਾਂ।
ਤੇ ਉੱਥੇ ਜਾ ਕੇ ਅਸੀਂ ਇਹ ਨਹੀਂ, ਨਹੀਂ ਯਾਰ, ਸੁਬਹ।
ਇਹ ਕਰਨਾ ਹੈ। ਜਿਹੜੀ ਬੋਲੀ ਮੂੰਹ ਤੇ ਚੜੀ ਉਹੀ ਬੋਲਣੀ ਹੈ। ਲਓ ਜੀ, ਇੱਧਰ ਪੂਰਾ ਨਾਕਾ ਤਗੜਾ ਲੱਗਾ ਸੀ ਬਿਆਸ ਦਰਿਆ ਦੇ ਉੱਤੇ।
ਯੂਪੀ ਦੀ ਗੱਡੀ ਸੀ ਉਹ?
ਯੂਪੀ ਦੀ ਗੱਡੀ ਸੀ ਦੋਵੇਂ।
ਤਾਂ ਹੀ ਰੋਕ ਲਈ,
ਤਾਂ ਰੁਕੀ, ਹਾਂ, ਫਿਰ ਉਹਨਾਂ ਨੇ ਆਉਣਾ। ਤੇ ਆਪਣੇ ਸੱਚ ਇੱਕ ਸਬਸਕ੍ਰਾਈਬਰ ਨੇ ਬਿਆਸ ਤੋਂ, ਉਹ ਵੀ ਵੀਰ ਜੀ, ਉਹ ਵੀ ਲੰਘ ਚੱਲੇ ਆ।
ਤੇ ਮੈਂ ਕੁਲਚਾ ਖਾਣਾ ਸੀਗਾ ਕਿੰਨਾ ਸਵਾਦ।
ਪਰ ਮੈਂ ਵੀ ਕੁਲਚਾ ਖਾਣਾ ਸੀ।
ਉਹ ਖਵਾ ਦਿਓ ਯਾਰ ਇਹਨਾਂ ਨੂੰ ਕੁਲਚਾ ਹੁਣ ਖੜਾ ਕੇ।
ਆਪਾਂ ਖਾਵਾਂਗੇ ਰਸਤੇ ਦੇ ਵਿੱਚ ਅੱਗੇ।
ਚਲੋ ਠੀਕ ਹੈ।
ਇਹ ਰਸਤਾ ਨਹੀਂ ਹੈਗਾ।
ਉਹ ਆਪਣਾ ਕੁਲਚੇ ਉਧਰਲੇ ਬਹੁਤ ਫੇਮਸ ਨੇ ਯਾਰ, ਮਹਿਤੇ ਦੇ,
ਉਹ ਦੇਖ ਮਾਝੇ ਵਾਲੇ ਗੱਡੀ ਤੇ ਲਿਖਿਆ।
ਮਹਿਤੇ ਚੌਂਕ ਦੇ ਕੁਲਚੇ ਖਾਣੇ ਨੇ।
ਅਸੀਂ ਮਾਲਵੇ ਵਾਲੇ ਦਿਖਾਵਾਂਗੇ।
ਇਹ ਅੱਛਾ ਯਾਰ ਫੋਕਸ ਨਹੀਂ ਮਾਰ ਰਹੇ।
ਹੂੰ।
ਗੱਡੀ ਲਾਓ ਕੋਲ, ਮਾਝੇ ਵਾਲੇ ਦਿਖਾਈਏ, ਗੱਡੀ ਤੇ ਲਿਖਿਆ ਮਾਝੇ ਵਾਲੇ।
ਨਵਾਂ ਫੋਨ ਲੈਣਾ ਪੈਣਾ ਵਾ।
ਹੋਰ ਫੋਨ ਖਰਾਬ ਹੋ ਗਿਆ ਤੇ ਫੋਕਸ ਨਹੀਂ ਮਾਰਦਾ।
ਸੈਮਸੰਗ ਦਾ ਲੈ ਲਓ।
ਹਾਂ,
ਚੰਦਰਯਾਨ ਤੱਕ ਜ਼ੂਮ ਮਾਰੂਗਾ ਸੈਮਸੰਗ।
ਚਲੋ ਛੱਡੋ। ਲਓ ਜੀ, ਅਸੀਂ ਪਹੁੰਚ ਗਏ ਹਾਂ ਬਾਬਾ ਬਕਾਲਾ ਸਾਹਿਬ। ਬਾਬਾ ਬਕਾਲਾ ਸਾਹਿਬ ਤੋਂ ਚੱਲ ਪਏ ਹਾਂ ਜੀ ਅਸੀਂ, ਤੇ ਥੋੜੀ ਦੂਰ ਰਹਿ ਗਈ ਸਾਡੀ ਜਨਮ ਭੂਮੀ, ਤੇ ਮਤਲਬ ਮੇਰੀ ਜਨਮ ਭੂਮੀ, ਅਵਤਾਰ ਦੀ ਨਹੀਂ, ਮੇਰੀ ਜਨਮ ਭੂਮੀ।
ਮੇਰੀ ਸਹੁਰਾ ਭੂਮੀ।
ਹਾਂ, ਤੁਹਾਡੀ ਸਹੁਰਾ ਭੂਮੀ, ਮੇਰੀ ਜਨਮ ਭੂਮੀ। ਤੇ ਬਹੁਤ ਹੀ ਐਕਸਾਈਟਮੈਂਟ ਹੋ ਰਹੀ ਹੈ ਬੜਾ, ਪਰ ਰੋਡ ਬੜਾ ਖਰਾਬ ਹੈ, ਹੌਲੀ। ਪਤਾ ਲੱਗਦਾ ਸਹੁਰਿਆਂ ਦਾ ਪਿੰਡ ਆ ਗਿਆ।
ਹਾਂ, ਇੱਥੋਂ ਪਤਾ ਲੱਗਦਾ ਵੀ ਹਾਂ
ਗੁਰਦਾਸਪੁਰ ਮਾਝੇ 'ਚ ਪਹੁੰਚ ਗਏ ਹਾਂ ਅਸੀਂ। ਮਾਝੇ ਵਾਲਿਓ ਸੁਣ ਲਓ ਜੀ, ਸੰਗਰੂਰ ਵਾਲਾ ਕਹਿ ਰਿਹਾ ਕਿ ਭਾਈ ਰੋਡ ਰੂਡ ਬਣਾਓ, ਮੈਨੂੰ ਔਖਾ ਆਉਣਾ ਐਵੇਂ।
ਤੁਸੀਂ ਸਾਡੀ ਸਾਈਡ ਆਓ ਕਦੀ, ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ।
ਹਾਂ, ਸਹੀ ਗੱਲ ਹੈ। ਆ ਉਹ ਪੈਲੇਸ ਆ ਜਿੱਥੇ ਮੇਰਾ ਵਿਆਹ ਹੋਇਆ ਸੀ। ਮੈਂ ਦਿਖਾਦਾ ਤੁਹਾਨੂੰ ਸਾਰਿਆਂ ਨੂੰ।
ਆ ਵੀ ਫਰੂਟ ਵਾਲੇ ਨੇ, ਇੱਥੋਂ ਮਾਸੀ ਨੂੰ ਲੈ ਕੇ ਗਈ ਸੀ।
ਅੱਛਾ, ਆਹ ਰੋਡ ਨਾ ਪਛਾਣਿਆ ਹੀ ਨਹੀਂ ਜਾ ਰਿਹਾ।
ਇਹਦਾ ਮੂਡ ਖਰਾਬ ਹੁੰਦਾ ਹੈ।
ਸਾਡਾ ਘਰ ਥੋੜੀ ਦੂਰ ਹੈ ਇੱਥੋਂ, ਤੇ ਆਹ ਜਿਹੜਾ ਖੁੱਲਾ ਹੋ ਰਿਹਾ ਰਸਤਾ, ਇਹਦੇ ਕਰਕੇ ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਪਤਾ ਨਹੀਂ ਕਿੱਥੇ ਆ ਗਿਆ।
ਪਹਿਲਾਂ ਆਲੇ ਦੁਆਲੇ ਸਫੇਦੇ ਹੁੰਦੇ ਸੀ ਨਾ, ਉਹ ਸਫੇਦੇ ਸਫੂਦੇ ਸਾਰੇ ਵੱਢੇ ਗਏ, ਹੁਣ ਰੋਡ ਚੌੜਾ ਹੋ ਰਿਹਾ।
ਹਾਂ, ਉਹ ਕੱਟ ਕੁੱਟ ਦਿੱਤੇ ਸਾਰੇ, ਨਵਾਂ ਨਵਾਂ ਰੋਡ ਜਿਹਾ ਲੱਗ ਰਿਹਾ ਇਹ।
ਹਾਂ,
ਬਸ ਆ ਮੁੜਦਾ ਨਾ ਆਪਾਂ ਉਰੋਂ।
ਹਾਂ
ਆ ਉਰੋਂ ਥੋੜਾ ਸੇਮ ਆ ਹਲੇ, ਉਹ ਸਫੇਦੇ ਹਲੇ ਵੀ ਹੈਗੇ ਨੇ ਉਰੇ।
ਹਾਂ, ਇੱਥੇ ਤਾਂ ਹੈਗੇ ਨੇ, ਬਸ ਇੱਥੋਂ ਹੀ ਹੌਲੀ ਹੌਲੀ ਵੱਢ ਦੇਣਗੇ।
ਹਾਂ ਭਾਈ ਸਾਹਿਬ ਜੀ ਕਿੱਥੋਂ
ਲਓ ਜੀ, ਆ ਗਿਆ ਸਾਡੇ ਪਿੰਡ ਦਾ ਮੋੜ, ਮੇਰੇ ਪੇਕਿਆਂ ਦੇ ਪਿੰਡ ਦਾ ਮੋੜ ਆ ਗਿਆ।
ਤੇ ਚਿਪਸ ਲੈਣੇ ਨੇ ਪਾਪਾ।
ਹਾਂ, ਉੱਥੇ ਰੋਕਿਓ ਅੱਗੇ ਯਾਰ, ਠੀਕ ਹੈ।
ਉਹ ਬੇਕਰੀ ਜੀ ਆ ਮੈਨੂੰ ਲੱਗਦਾ।
ਲਓ ਜੀ, ਗੇਟ ਤੁਹਾਡਾ ਕਰਦਾ ਸਵਾਗਤ, ਕੈਪਟਨ ਵੀਰ ਸਿੰਘ ਬਾਠ ਮਾਰਗ। ਕਿੱਥੇ ਆ ਬੇਕਰੀ? ਆ ਸੀ ਸਿਮਰਨ, ਸਾਈਡ ਤੇ ਲਾਓ ਤਾਂ ਇੱਧਰ ਲਾ ਦਿਓ।
ਇਹ ਤਾਂ ਕੁਛ ਨਹੀਂ।
ਹਾਂ, ਜੋਤੀ ਦੇ ਬੱਚਿਆਂ ਵਾਸਤੇ ਸਮਾਨ ਲੈਣਾ ਸੀ, ਉੱਥੋਂ ਮਿਲਿਆ ਨਹੀਂ।
ਉਹ ਉਰੇ
ਅੱਗੇ ਦੇਖੋ ਕੋਈ ਦੁਕਾਨ ਅਸੀਂ ਉਧਰ ਨਾ ਟ੍ਰੈਫਿਕ ਬੜਾ ਸੀ ਤੇ ਉੱਥੋਂ ਕੁਝ ਲਿਆ ਨਹੀਂ। ਤੇ ਆ ਜਿਹੜਾ ਸਕੂਲ ਹੈ ਨਾ, ਹੁਣ ਦੇਖ ਨਹੀਂ ਰਿਹਾ ਹੈਗਾ ਤਾਂ
ਦਿਖ ਨਹੀਂ ਰਹੀ।
ਇੱਥੇ ਦੇਖੋ, ਹੁਣ ਦੇਖੋ,
ਇੱਥੇ ਮੈਂ ਟੀਚਰ ਸੀ। ਆਹ ਸੀ ਸਕੂਲ ਦੀ ਬਿਲਡਿੰਗ,
ਆਹ ਸੀ।
ਇਹ ਤਾਂ ਘਰ ਬਣ ਗਿਆ ਨਾ ਇਹ।
ਇੱਥੇ ਆਪਾਂ ਨੇ 10th ਤੱਕ ਪੜਾਇਆ।
ਨਹੀਂ, ਅਸੀਂ ਆਪਣੇ ਤੋਂ ਤਾਂ
ਲਓ ਜੀ, ਇੱਥੋਂ ਪਿੰਡ ਸਾਡਾ ਹੈਗਾ 2 ਕਿਲੋਮੀਟਰ ਦੂਰ ਹੈ ਹਨਾ। ਇਹ ਜਿਹੜਾ ਅਸੀਂ ਮੋੜ ਮੁੜੇ ਆ ਨਾ ਅੱਡੇ ਤੋਂ, ਤੇ ਇਦੋਂ ਅੱਗੇ ਸਾਡਾ ਪਿੰਡ 2 ਕਿਲੋਮੀਟਰ ਅੱਗੇ ਆ ਰਿਹਾ ਗੁਰਦੁਆਰਾ ਸਾਹਿਬ।
ਕੱਲ ਪਰਸੋਂ ਦੀ ਤਿਆਰੀਆਂ ਹੋ ਰਹੀਆਂ ਨੇ।
ਗੁਰਦੁਆਰਾ ਸਾਹਿਬ ਮੈਨੂੰ ਲੱਗਦਾ ਲੰਗਰ ਲੱਗ, ਹਾਂ ਪਰਸੋਂ ਨਗਰ ਕੀਰਤਨ ਆ। ਟ੍ਰੈਫਿਕ ਬੜਾ ਸੀ ਮੈਂ ਇੱਥੇ।
ਪਰਲੀ ਸਾਈਡ ਤੇ।
ਹਾਂ,
ਆ ਲਓ ਜੀ, ਮਿਲੋ ਸਾਡੇ ਭਾਈ ਸਾਹਿਬ ਨੂੰ, ਹੈ ਸਾਲਾ ਸਾਹਿਬ ਕਹਿ ਲਓ ਜਾਂ ਭਾਈ ਸਾਹਿਬ ਕਹਿ ਲਓ।
ਸਾਲਾ ਸਾਹਿਬ ਨੂੰ, ਸਾਲਾ ਸਾਹਿਬ ਨੂੰ।
ਇਹ ਸਾਨੂੰ ਮਿਲੇ ਸੀਗੇ ਬਠਿੰਡੇ ਤੇ ਸਾਡਾ ਇੰਨਾ ਪਿਆਰ ਪਿਆ ਤੇ ਇੱਥੇ ਵਾ ਰੁਕੇ
ਬਠਿੰਡੇ ਅਸੀਂ ਰਹੇ ਆ ਕਾਫੀ ਟਾਈਮ ਇਕੱਠੇ।
ਹੁਣੇ ਗੁਰਦੁਆਰਾ ਸਾਹਿਬ, ਹੁਣੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਮਿਲ ਗਏ
2 ਮਿੰਟ ਲਈ। ਆ ਗੁਰਦੁਆਰਾ ਸਾਹਿਬ ਹੈ ਜੀ।
ਨਹੀਂ ਨਹੀਂ, ਵਧੀਆ ਵਧੀਆ ਯਾਰ,
ਬੱਚੇ ਬੱਚੇ।
ਹਾਂ।
ਇਹ ਤਾਂ ਬੜਾ ਵਧੀਆ ਕੰਮ ਹੈ।
ਨਹੀਂ ਨਹੀਂ, ਕੋਈ ਨਾ, ਕਰਨੇ ਆ, ਕੱਲ ਜਾਈਏ ਫਿਰ ਆਪਾਂ ਮਿਲਦੇ ਆ।
ਆਇਓ ਇੱਥੇ ਵੀ ਥੋੜਾ ਘੜੀ।
ਬਹੁਤ ਜ਼ਰੂਰ ਜ਼ਰੂਰ ਜ਼ਰੂਰ।
ਪੱਕਾ ਹੋਣਾ ਘਰ ਨੂੰ ਬਾਅਦ ਚੜ੍ਹਦੀ ਕਲਾ।
ਹਾਂ, ਜ਼ਰੂਰ ਆ ਕੇ ਜਾਇਓ।
ਹਾਂ, ਇੰਨਾ ਚਾਅ ਚੜਿਆ ਵੀ ਮਿਲ ਕੇ।
ਹਾਏ ਹਾਏ।
ਮੈਂ ਬੜੇ ਚਿਰ ਦਾ ਸੋਚਣ ਇੱਥੇ ਸੇਵਾ ਲਾਤੀ ਇਹਨਾਂ ਨੇ,
ਹਾਂ,
ਹਾਂ
ਕਹਿੰਦੇ ਗੁਰਦੁਆਰਾ ਸਾਹਿਬ ਤਿਆਰ ਕਰਾਉਣਾ। ਅੰਦਰ ਵੇਖੋ ਤਾਂ ਸਹੀ ਆਣ ਕੇ ਹੁਣ।
ਅੱਛਾ,
ਪ੍ਰਧਾਨ ਬਣਾਤਾ ਗੁਰਦੁਆਰਾ
ਚਲੋ ਲੈ, ਹੋਰ ਕੀ ਚਾਹੀਦਾ ਇਦੋਂ ਵਧੀਆ।
ਨਹੀਂ ਆਵਾਂਗੇ।
ਤੇ ਪਿੰਡੋਂ ਵੀ ਅੱਜ ਬੜੇ ਆਏ, ਛੋਟੇ ਬਾਬੇ ਹੋਣੇ ਸਾਰੇ ਆਏ ਸੀਗੇ।
ਹਾਂ,
ਸਵੇਰ ਦੇ ਇੱਥੇ।
ਅੱਛਾ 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 ਹਾਂ, ਪਰਸੋਂ ਨਗਰ ਕੀਰਤਨ।
ਨਗਰ ਕੀਰਤਨ ਹੋਣਾ ਨਾ ਪਰਸੋਂ ਇੱਥੇ। ਹਾਂਜੀ।
ਸਾਨੂੰ ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਬਾਬੀ ਨਗਰ
ਤੁਹਾਨੂੰ
ਗੁਰਦੁਆਰਾ ਸਾਹਿਬ ਬਹੁਤ ਸੋਹਣਾ
ਕੀਰਤਨ ਦਾ।
ਉੱਥੋਂ ਕਹਿੰਦੀ ਆ ਰਹੀ ਹੈ,
ਬਣਿਆ, ਵੇਖਿਓ।
ਅੱਛਾ,
ਕਹਿੰਦੀ ਉੱਥੇ ਕਹਿੰਦੀ ਵੀਰ ਜੀ ਖੜੇ ਹੋਣਗੇ।
ਹਾਂ,
ਮੈਂ ਕਿਹਾ
ਹਾਂ, ਮੈਂ ਉੱਥੋਂ ਹੀ ਕਹਿੰਦੀ ਹੋ ਰਹੀ ਹਾਂ, ਮੈਂ ਕਿਹਾ ਪੱਕਾ ਵੀਰ ਜੀ ਹੋਣਗੇ।
ਆਹ ਵੇਖੋ ਤਾਂ ਹੀ ਲੱਗੇ ਇੱਥੇ। ਮੈਂ ਤੇ ਫਟਫਟ ਸਭ ਲੱਭ ਕੇ।
ਮੈਂ ਵੀ ਗੱਡੀ ਉੱਥੋਂ ਜੇ ਹੌਲੀ ਕਰ ਲਈ।
ਅੱਛਾ ਅੱਛਾ।
ਮੈंने ਕਿਹਾ ਜਾ ਕੇ ਹੌਲੀ ਹੌਲੀ ਦੇਖਿਆ, ਮੈਂ ਦੂਰ ਤੋਂ ਹੀ ਪਛਾਣ ਗਿਆ। ਮੈਂ ਕਿਹਾ ਲੈ ਵੀ ਗੱਡੀ ਸਾਈਡ ਤੇ ਲਾਈਏ, ਮੈਂ ਕਿਹਾ ਮਿਲ ਕੇ ਜਾਈਏ ਜ਼ਰੂਰ।
ਨਹੀਂ, ਬਹੁਤ ਵਧੀਆ।
ਆ ਜਾਓ, ਚਾਹ ਦੇ ਘੁੱਟ ਫੜੋ।
ਨਹੀਂ ਬਸ
ਚਾਹ ਚਾਹ ਬਣੀ ਆ, ਬਣੀ ਦੀਦੀ।
ਚਾਹ ਨਹੀਂ, ਚਾਹ ਨਹੀਂ ਕੁਛ।
ਲੋ ਜੀ, ਸਾਡਾ ਭਰਾ ਮਿਲ ਗਿਆ ਸੀ ਉੱਥੇ ਤੇ ਗੁਰਦੁਆਰਾ ਸਾਹਿਬ ਖੜੇ ਸੀ ਤੇ ਇੱਥੇ ਪਰਸੋਂ ਹੈਗਾ ਨਗਰ ਕੀਰਤਨ ਤੇ ਸਾਨੂੰ ਐਕਚੁਅਲੀ ਪਤਾ ਹੀ ਨਹੀਂ ਸੀ ਹੈਗਾ। ਤੇ ਹੁਣ ਸਾਰੇ ਕਹਿ ਰਹੇ ਨਗਰ ਕੀਰਤਨ ਦੇਖ ਕੇ ਜਾਇਓ, ਪਰ ਕਿੱਥੇ ਦੇਖਿਆ ਜਾਣਾ, ਅਸੀਂ ਪਰਸੋਂ ਵਾਪਸ ਜਾਣਾ। ਤੇ ਵਧੀਆ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਬਾਕੀ ਉਹਨਾਂ ਨੂੰ ਕੱਲ ਵਾਲੇ ਵਲੌਗ 'ਚ ਤੁਹਾਨੂੰ ਮਿਲਾਵਾਂਗੇ ਜ਼ਰੂਰ, ਕੱਲ ਨੂੰ ਉਹਨਾਂ ਨੂੰ ਸਪੈਸ਼ਲ ਮਿਲਣ ਆਉਣਾ ਸੀ।
ਤੇ ਅੱਗੇ ਤਾਂ ਸਹੁਰਿਆਂ ਦਾ ਪਿੰਡ ਸੋਨੂ ਦਾ ਆਉਂਦਾ ਸੀਗਾ ਤੇ ਅੱਜ ਸਹੁਰਿਆਂ ਦਾ ਪਿੰਡ ਮੇਰਾ ਆ ਗਿਆ। ਦੇਖੋ ਜੀ ਸਹੁਰਿਆਂ ਦਾ ਪਿੰਡ ਆਹ ਦੇਖੋ।
ਬਹੁਤ ਘੈਂਟ ਆ ਸਹੁਰਿਆਂ ਦਾ ਪਿੰਡ।
ਇੱਕ ਉਹ ਟਾਈਮ ਸੀਗਾ ਜਦੋਂ ਮੈਂ ਦੇਖਣ ਵਾਸਤੇ ਆਇਆ ਸੀ ਨਾ, ਤੇ ਆਟੋ ਰਿਕਸ਼ਾ 'ਚ ਬਹਿ ਕੇ ਆਇਆ ਸੀਗਾ।
ਅੱਜ ਗੱਡੀ 'ਚ ਆਏ ਹੋ ਹੈ।
ਹਾਂ, ਉਹ ਕਿੱਥੋਂ ਮੁੜਨਾ ਹੈ?
ਇੱਧਰ ਇੱਥੋਂ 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 ਮੁੜਦਾ, ਇੱਥੋਂ ਮੁੜਨਾ, ਇੱਥੋਂ ਮੁੜਨਾ।
ਅੱਛਾ ਅੱਛਾ, ਇੱਥੋਂ ਹੀ ਮੁੜਨਾ ਹੈ।
ਲਓ ਜੀ, ਲਓ ਜੀ।
ਹਾਂ, ਇੱਥੋਂ ਮੁੜਨਾ।
ਇੱਕ ਵਾਰ ਕਾਲੂ ਦੀ ਦੁਕਾਨ ਦੇਖਿਆ ਹੀ ਜਾ ਕੇ?
ਨਹੀਂ,
ਪਾਪਾ ਪਲੀਜ਼।
ਦੇਖਿਆ ਹੋਣੇ ਪੁੱਤ ਸੋਨੂੰ, ਫਿਰ ਸਵੇਰੇ ਇਹਨੂੰ ਦਵਾਈ ਫੇਰ ਪਾਉਣਾ ਨਾ ਪਾਈ।
ਚਲੋ ਜੀ, ਇੱਥੇ ਸਾਡਾ ਫੈਮਿਲੀ ਡਾਕਟਰ ਆ। ਸਿਮਰਨ ਦੇ ਪੈਰ ਦੀ ਨਾ ਉਂਗਲ ਖਰਾਬ ਹੋਈ ਪਈ ਹੈ, ਉਹ ਦਿਖਾਣੇ ਆ ਜੇ ਹੋਇਆ ਡਾਕਟਰ ਇਸ ਟਾਈਮ ਤਾਂ।
ਸਵੈਲਿੰਗ ਆ ਗਈ।
ਮੈਨੂੰ ਲੱਗਦਾ 6 ਵਜੇ ਚਲਾ ਜਾਂਦਾ ਅੱਗੇ।
ਪਰਸੋਂ ਇੱਥੋਂ ਆਪਣਾ ਉਹ ਨਗਰ ਕੀਰਤਨ ਨਿਕਲਣਾ ਨਾ, ਉਹਦੇ ਕਰਕੇ ਪੂਰਾ ਸਜਾਇਆ ਹੋਇਆ।
ਅੱਛਾ, ਨਗਰ ਕੀਰਤਨ ਆ, ਠੀਕ ਹੈ ਠੀਕ। ਇਹਨਾਂ ਨੇ ਨਗਰ ਕੀਰਤਨ ਬਿਠਾਣਾ ਹੋਣਾ ਘਰੇ।
ਹਾਂ, ਵਾਹਿਗੁਰੂ ਵਾਹਿਗੁਰੂ।
ਲਓ ਜੀ, ਆ ਗਿਆ ਸਾਡੇ ਪੇਕਿਆਂ ਦਾ ਪਿੰਡ ਤੇ ਇਹ ਹੈਗਾ ਬਾਰ-ਬਾਰ ਫਿਰਨੀ ਖੇਤ।
ਆ ਗਿਆ ਆਪਣੇ ਨਾਨਕੇ ਤੇ ਜੈਸੇ ਕਿ ਨਾਨਕਿਓ ਕੀ ਗਲੀਆਂ ਦੇਖ ਸਕਦੇ ਹੋ।
ਨਾਨਕੇ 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 ਦੇ ਗਲੀਆਂ ਸੁੰਨੀਆਂ ਪਈਆਂ ਸਿੰਮੂ ਹੋਰਾਂ ਦਾ।
ਛੋਟੇ ਛੋਟੇ ਭੀੜੀ ਭੀੜੀ ਗਲੀਆਂ ਨੇ ਤੁਹਾਡੇ ਪਿੰਡ ਦੀਆਂ ਮਾਂ।
ਨਹੀਂ, ਖੁੱਲੀਆਂ ਵੀ ਹੈਗੀਆਂ ਨੇ। ਉਹ ਦੇ ਆ ਕਿਹੜਾ ਐਨਕ ਲਾ ਕੇ ਕਰਨ ਡਿਆ ਇਸ ਟਾਈਮ?
ਇਧਰ ਨਗਰ ਕੀਰਤਨ ਬੜਾ ਬੜਾ ਸੋਹਣਾ ਬਣਾਤਾ ਯਾਰ।
ਖਲੋ ਜਾ ਭਰਾ, ਥੱਲੇ ਥੱਲੇ ਆ ਗਏ ਨਾ, ਉਹਨਾਂ ਨੇ ਬੜਾ ਗਦੀ ਗੇੜ ਪਾ ਦੇਣਾ। ਕੋਮਲ ਵੀ ਖੜਾ ਆ, ਦੇਖੀ ਜੀ ਰਾਜਾ ਆ ਰਿਹਾ
ਹੂੰ ਹਾਂ, ਵੀਡੀਓ ਬਣਾ ਕੇ ਦਿਖਾ ਦੇ
ਹਨਾ।
ਰਾਜਾ ਮੈਂ ਤਾਂ ਵਿਚਾਰਾ ਬਾਹਰ ਬੈਠਾ।
ਉਹ ਦੇਖੋ, ਸਾਰੇ ਸਾਡੀ ਬੇਸਬਰੀ ਨਾਲ ਵੇਟ ਕਰਨ ਦੇ।
ਹਾਏ, ਉਹ ਵੀ ਚਾਚਾ
ਏ
ਨਾਨੂ ਵੀ ਬੈਠਾ।
ਚਾਚਾ ਤੇ ਸਾਰੇ ਬੈਠੇ।
ਤੁਹਾਨੂੰ। ਉੱਥੇ ਉਹਨਾਂ ਨੇ ਪੌੜੀਆਂ ਹੀ
ਨਹੀਂ, ਤੁਸੀਂ ਹਜੇ ਬਾਹਰ ਹੀ ਖੜੀ ਕਰ ਦੋ, ਠਹਿਰ ਕੇ ਲੈ ਜਾਂਦੇ ਆਪਾਂ ਅੰਦਰ। ਸਾਡਾ ਵੇਟ ਕਰਨ ਦੇ ਨਾ ਉਹ। ਚਲੋ ਇੱਥੇ ਖੜਾ ਦੋ ਬਸ।
ਜੰਟੂ ਵੀ ਖੜਾ
ਹੋਰ
ਜੱਟ ਦੀ ਚਿੱਟੀ ਪੈਂਟ ਪਈ ਦੀ, ਚਿੱਟੀ ਪੈਂਟ।
ਅੰਦਰ ਹੀ ਕਹਿੰਦੇ ਲਾ ਦੋ।
ਅੰਦਰ ਸਾਨੂੰ ਤਾਰ ਦੋ ਫਿਰ ਬਾਅਦ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੰਟੂ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ ਵਧੀਆ।
ਆ ਸੁੱਖਾ, ਸਤਿ ਸ੍ਰੀ ਅਕਾਲ।
ਆ ਗਿਆ ਸੀ ਛੇਤੀ ਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਮੇਰੇ ਪੁੱਤ?
ਆਂਟੀ, ਸਤਿ ਸ਼੍ਰੀ ਅਕਾਲ।
ਆਂਟੀ ਸਤਿ ਸ਼੍ਰੀ ਅਕਾਲ।
ਗੁਰਦੁਆਰੇ ਹੋਣਾ ਆਏ ਹੋ ਤੁਸੀਂ?
ਮੈਂ ਤੁਹਾਡੇ ਕਰਕੇ ਆਈ ਹਾਂ, ਇੰਨੀ ਰੌਣਕ ਲੱਗੀ ਆ।
ਜਾਓ ਫਿਰ।
ਸਿਮੂ ਹੋਰਾਂ ਨੂੰ ਮੈਂ ਖੜਨਾ ਨਾਲ ਹੀ।
ਅਸੀਂ ਮੋਰੀ ਕਦੇ ਵੀ ਨਹੀਂ ਜਾਂਦੀਆਂ, ਘਰੇ ਨਹੀਂ ਜਾਂਦੀਆਂ ਕਿਤੇ।
ਉੱਥੇ ਅੱਜ ਲੰਗਰ ਪਾਣੀ ਉੱਥੇ ਹੀ ਆ, ਅਵਤਾਰ ਸਿੰਘ ਨਹੀਂ ਨਿਕਲਿਆ।
ਉਹ ਵੇਖੋ, ਉਹ ਕਰਨੇ ਆ।
ਪਾਪਾ ਉੱਧਰ।
ਅਸੀਂ ਤਾਂ ਹੁਣ ਵੀ ਕਹਿੰਦੇ, ਮੈਂ ਗੁਰਦੁਆਰੇ ਲੈ ਜਾਓ।
ਦੱਸਿਆ ਨਹੀਂ, ਅਸੀਂ ਕੋਈ ਤਿਆਰੀ ਨਹੀਂ ਕੀਤੀ।
ਕੋਈ ਨਾ, ਅਸੀਂ ਰੋਟੀ ਖਾ ਕੇ ਆਏ, ਟੈਨਸ਼ਨ ਨਾ ਲਓ ਤੁਸੀਂ।